DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬ ਪੁਲਿਸ ਵੱਲੋਂ ਪੂਰੇ ਪ੍ਰਦੇਸ਼ ਦੇ ਵਿੱਚ ਕਾਸੋ ਅਭਿਆਨ ਦੇ ਤਹਿਤ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਉਸੇ ਚਲਦਿਆਂ ਪਠਾਨਕੋਟ ਪੁਲਿਸ ਵੱਲੋਂ ਵੀ ਕਾਸੋ ਆਪਰੇਸ਼ਨ ਦੇ ਤਹਿਤ ਅੱਜ ਪੂਰੇ ਪੂਰੇ ਪਠਾਨਕੋਟ ਭਰ ਦੇ ਵਿੱਚ ਜਿਹੜਾ ਕਿ ਚੈਕਿੰਗ ਅਭਿਆਨ ਚਲਾਇਆ ਗਿਆ। ਸਪੈਸ਼ਲੀ ਤੌਰ ਤੇ ਪਠਾਨਕੋਟ ਪੁਲਿਸ ਵੱਲੋਂ ਪਠਾਨਕੋਟ ਦੇ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਿਹੜਾ ਕਿ ਚੈਕਿੰਗ ਅਭਿਆਨ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੀ ਅਗਵਾਈ ਹੇਠਾਂ ਚਲਾਇਆ ਗਿਆ। ਉੱਥੇ ਜਦ ਡੀਐਸਪੀ ਸਿਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਸ਼ਰਾਰਤੀ ਅਨਸਰਾਂ ਉੱਤੇ ਠੱਲ ਪਾਉਣ ਦੇ ਚਲਦਿਆਂ ਜਿਹੜਾ ਕਿ ਇਹ ਚੈਕਿੰਗ ਅਭਿਆਨ ਚਲਾ ਰਿਹਾ। ਹੋਰ ਕੀ ਕਹਿਣਾ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ, ਇਹ ਕੈਸੋ ਆਪਰੇਸ਼ਨ ਆਲਮੋਸਟ ਪੂਰੇ ਪੰਜਾਬ 'ਚ ਚੱਲ ਰਿਹਾ। ਪਠਾਨਕੋਟ 'ਚ ਮਾਨਯੋਗ ਐਸਐਸਪੀ ਪਠਾਨਕੋਟ ਦੀ ਡਾਇਰੈਕਸ਼ਨ ਤੇ ਸਿਟੀ ਸਬ ਡਿਵੀਜ਼ਨ 'ਚ ਆਪਾਂ ਹਾਊਸਿੰਗ ਬੋਰਡ ਕਲੋਨੀ 'ਚ ਕੈਸੋ ਕਰ ਰਹੇ ਹਾਂ। ਤੇ ਕੈਸੋ ਦਾ ਮੇਨ ਉਦੇਸ਼ ਇਹੀ ਹੈ ਕਿ ਵੀ ਜਿਹੜੇ ਬੰਦੇ ਕੋਈ ਨਸ਼ਾ ਵੇਚਦੇ ਆ ਜਾਂ ਕੋਈ ਸ਼ਰਾਬ ਵੇਚਦੇ ਆ ਜਾਂ ਹੋਰ ਅਦਰਵਾਈਜ਼ ਜਿਹੜੇ ਕ੍ਰਿਮੀਨਲ ਨੇਚਰ ਦੇ ਬੰਦੇ ਆ, ਉਹਨਾਂ ਦੇ ਘਰਾਂ ਦੀ, ਉਸ ਏਰੀਏ ਦੀ ਗਹਿਨ ਆਪਾਂ ਚੈਕਿੰਗ ਕਰਾਂਗੇ ਤੇ ਕੋਈ ਅਗਰ ਆਪਾਂ ਨੂੰ ਸ਼ੱਕੀ ਚੀਜ਼ ਮਿਲਦੀ ਹੈ ਤੇ ਉਹਨਾਂ ਦੇ ਉੱਪਰ ਫਿਰ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤੇ ਇਸ ਤੋਂ ਇਲਾਵਾ ਵੀ ਆਪਾਂ ਇਲਾਕੇ 'ਚ ਦਬਿਸ਼ ਦੇਵਾਂਗੇ ਤਾਂ ਕਿ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਮੈਸੇਜ ਮਿਲ ਸਕੇ ਕਿ ਵੀ ਆਪਣੀ ਜਿਹੜੀ ਮਾੜੀ ਮਾੜੀ ਹਰਕਤਾਂ ਤੋਂ ਗੁਰੇਜ਼ ਕਰੋ। ਤੇ ਮੇਰੇ ਨਾਲ ਇਸ ਪੂਰੇ ਕੈਸੋ ਆਪਰੇਸ਼ਨ 'ਚ ਚਾਰੋਂ ਐਸਐਚਓ ਸ਼ਾਮਲ ਹੈ, ਡਿਵੀਜ਼ਨ ਨੰਬਰ 1, 2, ਮਮੂਨ ਤੇ ਨੰਗਲਭੂਰ, ਤੇ ਨਾਲ ਸਮੇਤ ਉਹਨਾਂ ਦੇ ਫੋਰਸ ਹੈ ਤੇ ਆਪਾਂ ਇਲਾਕੇ ਦੀ ਗਹਿਨ ਚੈਕਿੰਗ ਕਰ ਰਹੇ ਹਾਂ।
ਹੈਗੀਆਂ।
ਜੀ, ਮਾਡਲ ਕੋਡ ਆਫ ਕੰਡਕਟ ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਹੋ, ਇਨ ਆਪਰੇਸ਼ਨ ਹੈ ਤੇ ਉਹਦੀ ਜਿੰਨੀਆਂ ਵੀ ਇੰਸਟਰਕਸ਼ਨ ਆ ਉਹਦੀ ਆਪਾਂ ਇਨ ਬਿਨ ਪਾਲਣਾ ਕਰ ਰਹੇ ਹਾਂ। ਅੱਜ ਦਾ ਜਿਹੜਾ ਕੈਸੋ ਹੈ, ਇਹ ਵੀ in support of model code of conduct ਹੀ ਹੈ ਕਿ ਤਾਂ ਕਿ ਜਿਹੜਾ ਮਾਹੌਲ ਪੀਸਫੁਲ ਰਵੇ ਤੇ ਲਾਅ ਐਂਡ ਆਰਡਰ ਸੰਬੰਧੀ ਕੋਈ ਦਿੱਕਤ ਨਾ ਆਵੇ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਆਪਾਂ ਦਬਾ ਕੇ ਰੱਖੀਏ। ਆਪਾਂ ਕੁਝ ਬੰਦੇ ਸ਼ਾਰਟ ਲਿਸਟ ਕੀਤੇ ਆ ਜਿਨ੍ਹਾਂ ਤੇ ਮਲਟੀਪਲ ਐਫਆਈਆਰਸ ਆ, ਉਹਨਾਂ ਨੂੰ ਆਪਾਂ ਚੈੱਕ ਕਰ ਰਹੇ ਹਾਂ।
Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬ ਪੁਲਿਸ ਵੱਲੋਂ ਪੂਰੇ ਪ੍ਰਦੇਸ਼ ਦੇ ਵਿੱਚ ਕਾਸੋ ਅਭਿਆਨ ਦੇ ਤਹਿਤ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ, ਉਸੇ ਚਲਦਿਆਂ ਪਠਾਨਕੋਟ ਪੁਲਿਸ ਵੱਲੋਂ ਵੀ ਕਾਸੋ ਆਪਰੇਸ਼ਨ ਦੇ ਤਹਿਤ ਅੱਜ ਪੂਰੇ ਪੂਰੇ ਪਠਾਨਕੋਟ ਭਰ ਦੇ ਵਿੱਚ ਜਿਹੜਾ ਕਿ ਚੈਕਿੰਗ ਅਭਿਆਨ ਚਲਾਇਆ ਗਿਆ। ਸਪੈਸ਼ਲੀ ਤੌਰ ਤੇ ਪਠਾਨਕੋਟ ਪੁਲਿਸ ਵੱਲੋਂ ਪਠਾਨਕੋਟ ਦੇ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਿਹੜਾ ਕਿ ਚੈਕਿੰਗ ਅਭਿਆਨ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦੀ ਅਗਵਾਈ ਹੇਠਾਂ ਚਲਾਇਆ ਗਿਆ। ਉੱਥੇ ਜਦ ਡੀਐਸਪੀ ਸਿਟੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਸ਼ਰਾਰਤੀ ਅਨਸਰਾਂ ਉੱਤੇ ਠੱਲ ਪਾਉਣ ਦੇ ਚਲਦਿਆਂ ਜਿਹੜਾ ਕਿ ਇਹ ਚੈਕਿੰਗ ਅਭਿਆਨ ਚਲਾ ਰਿਹਾ। ਹੋਰ ਕੀ ਕਹਿਣਾ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ, ਇਹ ਕੈਸੋ ਆਪਰੇਸ਼ਨ ਆਲਮੋਸਟ ਪੂਰੇ ਪੰਜਾਬ 'ਚ ਚੱਲ ਰਿਹਾ। ਪਠਾਨਕੋਟ 'ਚ ਮਾਨਯੋਗ ਐਸਐਸਪੀ ਪਠਾਨਕੋਟ ਦੀ ਡਾਇਰੈਕਸ਼ਨ ਤੇ ਸਿਟੀ ਸਬ ਡਿਵੀਜ਼ਨ 'ਚ ਆਪਾਂ ਹਾਊਸਿੰਗ ਬੋਰਡ ਕਲੋਨੀ 'ਚ ਕੈਸੋ ਕਰ ਰਹੇ ਹਾਂ। ਤੇ ਕੈਸੋ ਦਾ ਮੇਨ ਉਦੇਸ਼ ਇਹੀ ਹੈ ਕਿ ਵੀ ਜਿਹੜੇ ਬੰਦੇ ਕੋਈ ਨਸ਼ਾ ਵੇਚਦੇ ਆ ਜਾਂ ਕੋਈ ਸ਼ਰਾਬ ਵੇਚਦੇ ਆ ਜਾਂ ਹੋਰ ਅਦਰਵਾਈਜ਼ ਜਿਹੜੇ ਕ੍ਰਿਮੀਨਲ ਨੇਚਰ ਦੇ ਬੰਦੇ ਆ, ਉਹਨਾਂ ਦੇ ਘਰਾਂ ਦੀ, ਉਸ ਏਰੀਏ ਦੀ ਗਹਿਨ ਆਪਾਂ ਚੈਕਿੰਗ ਕਰਾਂਗੇ ਤੇ ਕੋਈ ਅਗਰ ਆਪਾਂ ਨੂੰ ਸ਼ੱਕੀ ਚੀਜ਼ ਮਿਲਦੀ ਹੈ ਤੇ ਉਹਨਾਂ ਦੇ ਉੱਪਰ ਫਿਰ ਆਪਾਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤੇ ਇਸ ਤੋਂ ਇਲਾਵਾ ਵੀ ਆਪਾਂ ਇਲਾਕੇ 'ਚ ਦਬਿਸ਼ ਦੇਵਾਂਗੇ ਤਾਂ ਕਿ ਜਿਹੜੇ ਮਾੜੇ ਅਨਸਰ ਉਹਨਾਂ ਨੂੰ ਮੈਸੇਜ ਮਿਲ ਸਕੇ ਕਿ ਵੀ ਆਪਣੀ ਜਿਹੜੀ ਮਾੜੀ ਮਾੜੀ ਹਰਕਤਾਂ ਤੋਂ ਗੁਰੇਜ਼ ਕਰੋ। ਤੇ ਮੇਰੇ ਨਾਲ ਇਸ ਪੂਰੇ ਕੈਸ ਆਪਰੇਸ਼ਨ 'ਚ ਚਾਰੋਂ SHO ਸ਼ਾਮਲ ਹੈ, ਡਿਵੀਜ਼ਨ ਨੰਬਰ 1, 2, ਮਮੂਨ ਤੇ ਨੰਗਲਪੁਰ, ਤੇ ਨਾਲ ਸਮੇਤ ਉਹਨਾਂ ਦੇ ਫੋਰਸ ਹੈ, ਤੇ ਆਪਾਂ ਇਲਾਕੇ ਦੀ ਗਹਿਨ ਚੈਕਿੰਗ ਕਰ ਰਹੇ ਹਾਂ।
ਹੈਗੀਆਂ।
ਜੀ, ਮਾਡਲ ਕੋਡ ਆਫ ਕੰਡਕਟ ਜਿਸ ਤਰ੍ਹਾਂ ਤੁਸੀਂ ਵੀ ਜਾਣਦੇ ਹੋ, ਇਨ ਆਪਰੇਸ਼ਨ ਹੈ ਤੇ ਉਹਦੀ ਜਿੰਨੀਆਂ ਵੀ ਇੰਸਟਰਕਸ਼ਨ ਆ ਉਹਦੀ ਆਪਾਂ ਇਨ ਬਿਨ ਪਾਲਣਾ ਕਰ ਰਹੇ ਹਾਂ। ਅੱਜ ਦਾ ਜਿਹੜਾ ਕੈਸੋ ਹੈ, ਇਹ ਵੀ in support of model code of conduct ਹੀ ਹੈ ਕਿ ਤਾਂ ਕਿ ਜਿਹੜਾ ਮਾਹੌਲ ਪੀਸਫੁਲ ਰਵੇ ਤੇ ਲਾਅ ਐਂਡ ਆਰਡਰ ਸੰਬੰਧੀ ਕੋਈ ਦਿੱਕਤ ਨਾ ਆਵੇ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਆਪਾਂ ਦਬਾ ਕੇ ਰੱਖੀਏ। ਆਪਾਂ ਕੁਝ ਬੰਦੇ ਸ਼ਾਰਟਲਿਸਟ ਕੀਤੇ ਆ ਜਿਨ੍ਹਾਂ ਤੇ ਮਲਟੀਪਲ FIRs ਆ, ਉਹਨਾਂ ਨੂੰ ਆਪਾਂ ਚੈੱਕ ਕਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।